ਮੈਂ ਸਤਰਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਮਟੀ ਪੰਜਾਬ ਦੇ ਸੁਭਾ ਕੋ ਜੋ ਵੀ ਮੋਦੀ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਉਹਦੇ ਇਸ਼ਾਰੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਜਮੂਰੀ ਹੱਕਾਂ ਦਾ ਘਾਣ ਕਰਦੇ ਆ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਜਿਹੜਾ ਵਾ ਜ਼ਬਰਦਸਤੀ ਕਰਕੇ ਅਤਿਆਚਾਰ ਕੀਤਾ ਵਾ ਲਾਠੀ ਚਾਰਜ ਕੀਤਾ ਵਾ ਧਰਨੇ ਖੇੜੇ ਆ ਗਿਰੋਧਾਰ ਕੀਤੇ ਆ ਕਿਸਾਨਾਂ ਆਗੂ ਜੇ ਦੀ ਅਸੀਂ ਸਖਤ ਨਖੇਦੀ ਕਰਦੇ ਆ ਤੇ ਇਹ ਲੋਕ ਹੱਕਾਂ ਦਾ ਕਹਾਣੀ ਆ ਜ਼ਬੂਰੀ ਹੱਕਾਂ ਦਾ ਕਹਾਣੀ ਆ ਇਹ ਮਨੁੱਖੀ ਹੱਕਾਂ ਦਾ ਕਹਾਣੀ ਆ ਜਦੋਂ ਕਿ ਕਿਸਾਨਾਂ ਨੇ ਤੇ ਦਿੱਲੀ ਜਾਣਾ ਸੀ ਕਿਸਾਨਾਂ ਨੇ ਉਹ ਛੜਕ ਰੋਕੀ ਸੀ ਗੈਰ ਕਾਨੂੰਨੀ ਤੌਰ ਤੇ ਛੜਕ ਜਿਹੜੀ ਉਹ ਕੇਂਦਰ ਸਰਕਾਰ ਦੇ ਸਾਰੇ ਤੇ ਹਰਿਆਣਾ ਸਰਕਾਰ ਨੇ ਕੰਦਾ ਕੱਢ ਕੇ ਰੋਕੀ ਹੋਇਆ ਪਿਛਲੇ 1 ਸਾਲ ਤੋਂ ਤੇ ਇਹ ਸਿਹਾਰ ਦੇ ਉੱਤੇ ਜਦੋਂ ਕਿ ਕਿਸਾਨਾਂ ਤੇ ਦਿੱਲੀ ਜਾਣਾ ਚਾਹੁੰਦੇ ਸੀ ਇਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਜਿਹੜਾ ਉੱਥੇ ਰੈਪ੍ਰੈਸ਼ਨ ਕਰਕੇ ਜਾਂ ਲਾਠੀ ਚਾਰਜ ਕਰਕੇ ਜੋ ਉੱਥੇ ਸਾਰਾ ਜਬਰਦਸਤੀ ਧਰਨਾ ਖਾਇਆ ਗਿਆ ਵਾ ਯਾਰਾਂ ਦੇ ਦਾਜ ਚ ਪੁਲਸ ਲਾ ਕੇ ਇਹਦੀ ਕੀ ਬਨਾ ਬਣਦੀ ਆ ਇਹ ਸਾਰੀ ਦੁਨੀਆ ਚ ਜਿਹੜਾ ਇਹਨਾਂ ਦਾ ਜਮਹੂਰੀ ਜਮਾਂ ਦੇ ਡੈਮੋਕ੍ਰੇਸੀ ਉਹਦਾ ਬੁਰਕਾ ਜਿਹੜਾ ਪਾੜ ਚੁੱਕਾ ਵਾ ਲੱਤ ਚੁੱਕਾ ਵਾ ਇਹਦਾ ਅਖਬਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਮੋਦੀ ਦੀ ਸਰਕਾਰ ਨੂੰ ਬਹੁਤ ਵੱਡੇ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਉਹ ਭੁਗਤਣਾ ਪਊਗਾ ਤੇ ਅਸੀਂ ਦੋਨਾਂ ਫਾਰਮਾਂ ਵੱਲੋਂ ਐਲਾਨ ਕਰਦੇ ਆ ਦੋਨੋਂ ਫਾਰਮਾਂ ਐਲਾਨ ਕਰਦੇ ਆ ਵੀ ਅੱਜ ਪੂਰੇ ਪੰਜਾਬ ਦੇ ਅੰਦਰ ਹਰਿਆਣੇ ਦੇ ਅੰਦਰ ਤੇ ਬਾਕੀ ਸੂਬਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਇਸ ਦੇ ਜੋ ਵੀ ਇਹ ਜ਼ੁਲਮ ਜ਼ਬਰ ਹੋਇਆ ਵਾ ਤਿਆਚਾਰ ਹੋਇਆ ਉਹਦੇ ਖਿਲਾਫ ਧਰਨੇ ਦਿੱਤੇ ਜਾਣਗੇ ਯਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜਾ ਉਹ ਡਿਪਟੀ ਕਮਿਸ਼ਨਰਾਂ ਦੇ ਅੱਗੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਇਹ ਅੱਜ ਸਾਡਾ ਦੋਨੋਂ ਫੋਰਮਾਂ ਵੱਲੋਂ ਲਾਣਿਆ ਤੇ ਜੇਕਰ ਸਰਕਾਰ ਨੇ ਜਿਹੜਾ ਵਾ ਇਹ ਜਿਸ ਤਰ੍ਹਾਂ ਦਾ ਦੰਮਣ ਚੱਕਰ ਚਲਾਇਆ ਹੋਇਆ ਵਾ ਇਸੇ ਤਰ੍ਹਾਂ ਚਲਾਈ ਰੱਖਿਆ ਇਹ ਜਿਹੜਾ ਵਾ ਜਿਹੜਾ ਇਹ ਗਵਾ ਆਪਣੇ ਜਿਹੜੀ ਆ ਮੂਵਮੈਂਟ ਜਿਹੜੀ ਸਾਡੀ ਲਹਿਰ ਆ ਜੋ ਵੀ ਇਹ ਧਰਨੇ ਆ ਜਾਂ ਸਾਡਾ ਛਗਰਸ਼ ਆ ਇਹਨੂੰ ਹੋਰ ਤੇਜ਼ ਕੀਤਾ ਜਾਊਗਾ ਤੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਗਾਂ ਲਈ ਖਨੌਰੀ ਬਾਰਡਰਾਂ ਤੇ ਤੇ ਰਤਨਪੁਰਾ ਬਾਰਡਰਾਂ ਦੇ ਸ਼ੰਭੂ ਬਾਰਡਰਾਂ ਦੇ 13 ਮਹੀਨੇ ਤੋਂ ਆਪਣੇ 14 13 13.5 ਮਹੀਨੇ ਤੋਂ ਮੋਰਚਾ ਲਗਾ ਹੋਇਆ ਸੀ ਉਹ ਮੰਗਾਂ ਦੇ ਹੱਲ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ ਹਰ ਹਾਲਤ ਸਰਕਾਰ ਜਿਹੜਾ ਸਰਕਾਰ ਨੂੰ ਝਕਾਵਾਂਗੇ ਇਹ ਸਾਡਾ ਐਲਾਨ ਆ ਹਾਂਜੀ ਵਾਇਰੂ ਜੀ ਦਾ ਖਾਲਸਾ ਵੈਗਰੀ ਦੀ ਫਤਿਹ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਜੋ ਕੱਲ ਦੀ ਰਣਨੀਤੀ ਬਣਾਈ ਸੀਗੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦਿੱਤੇ ਇੱਕ ਬੰਨੇ ਗਲਬਾਤ ਦਾ ਸੱਦਾ ਦਿੱਤਾ ਔਰ ਗਲਬਾਤ ਚੱਲ ਰਹੀ ਆ ਚੱਲਦੀ ਗਲਬਾਤ ਦੇ ਵਿੱਚ ਜਿਵੇਂ ਐਂਬੂਲੈਂਸਾਂ ਲਿਆਣ ਕੇ ਜਿਵੇਂ ਵਾਟਰ ਕੈਰੀਨ ਦੀਆਂ ਗੱਡੀਆਂ ਲਿਆ ਕੇ ਜਿਵੇਂ ਹਜ਼ਾਰਾਂ ਤਦਾਦ ਵਿੱਚ ਫੋਰਸ ਦੇ ਜੀ.ਐਸ.ਪੀ ਲਿਆ ਕੇ ਜਿਵੇਂ ਕੈਂਪਾਂ ਦਾ ਅਜਾੜਾ ਕੀਤਾ ਗਿਆ ਜਿਵੇਂ ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਔਰ ਜਿਵੇਂ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਈਆਂ ਵਾ ਏ ਦਰਿੰਦਗੀ ਦਾ ਨੰਗਾ ਨਾਜ ਨੱਚਿਆ ਵਾ ਭਗਵੰਤ ਮਾਨ ਦੀ ਸਰਕਾਰ ਨੇ ਹਾਲਾਂਕਿ ਕਿਸਾਨ ਜਿਹੜੇ ਉਹ ਕੋਈ ਰਸਤਾ ਰੋਕੇ ਨਹੀਂ ਬਿਠੇ ਰਸਤਾ ਰੋਕਿਆ ਸੀਗਾ ਕੇਂਦਰ ਦੀ ਸਰਕਾਰ ਨੇ ਔਰ ਹਰਿਆਣੇ ਦੀ ਸਰਕਾਰ ਨਾਲ ਰਲ ਕੇ ਸਿਰ ਕਿਸਾਨ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਨੇ ਕਿਉਂਕਿ ਦਿੱਲੀ ਨਾਲ ਸੰਬੰਧਤ ਮੰਗਾਂ ਨੇ ਭਗਵੰਤ ਮਾਨ ਨੇ ਆਪਣੀ ਵਫਾਦਾਰੀ ਕੇਂਦਰ ਨਾਲ ਨਿਭਾਉਂਦੇ ਆ ਜਿਹੜਾ ਕਾਰਨਾਮਾ ਕੱਲ ਦਾ ਕੀਤਾ ਵਾ ਇਹਦਾ ਹਰ ਹਾਲ ਦੇ ਵਿੱਚ ਖਮਿਆਜਾ ਭੁਗਤਣਾ ਪਊਗਾ ਅਸੀਂ ਕਹਿੰਨੇ ਆ ਭਗਵੰਤ ਮਾਨ ਜੀ ਬੜਿਆ ਚਾਵਾ ਨਾਲ ਤੁਹਾਨੂੰ ਚੁਣਿਆ ਸੀਗਾ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ ਤੁਸੀਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ ਪਰ ਲੋਕਾਂ ਦੀਆਂ ਲਾਸਾਂ ਦੇ ਉੱਤੋਂ ਲੰਘ ਕੇ ਲੋਕਾਂ ਦੀਆਂ ਪੱਗਾਂ ਰੋਲ ਕੇ ਲੋਕਾਂ ਨੂੰ ਕੁੱਟ ਕੇ ਕਦੀ ਵੀ ਕੁਰਸੀ ਕੈਮਰੇ ਦੀ ਕੁਰਸੀ ਦੇ ਕੀੜੇ ਜਿਹੜੇ ਉਹ ਦੇਸ਼ ਖਾ ਰਹੇ ਆ ਇਹ ਸਾਨੂੰ ਵੀ ਪਤਾ ਤੇ ਲੋਕਾਂ ਨੂੰ ਪਤਾ ਵਾ ਆਉਣਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਚੰਡੀਗੜ੍ਹ ਖੋਹ ਲਿਆ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਦਿੱਲੀ ਖੋਹ ਲਿਆ ਲੋਕ ਤੁਹਾਡੇ ਤੋਂ ਪਿੰਡ ਖੋਣਗੇ ਲੋਕ ਤੁਹਾਡੇ ਤੋਂ ਚੌਂਕ ਖੋਣਗੇ ਕਿੱਥੇ ਜਾ ਕੇ ਮੂੰਹ ਵਿਖਾਉਣਾ ਜੇ ਆਉਣ ਵਾਲਾ ਸਮਾਂ ਦੱਸੂਗਾ ਪਰ ਇੱਕ ਗੱਲ ਯਾਦ ਰੱਖਿਓ ਜੀ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਕੱਚੀ ਗੜੀ ਨੂੰ ਵੀ ਕਿਲਾ ਬਣਾ ਕੇ ਲੜ ਲੈਂਦੇ ਆ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਦੋ ਵੀ ਪਿੱਠਾਂ ਜੋੜ ਕੇ ਲੜਦੇ ਆ ਜੇ ਤੁਹਾਨੂੰ ਇਹ ਚੀਜ਼ਾਂ ਸਾਨੂੰ ਕੁੱਟ ਕੇ ਤਸ਼ੱਦਦ ਕਰਕੇ ਮਾਂ ਆਪਣਾ ਦੇ ਤਸ਼ੱਦਦ ਕਰਕੇ ਕੈਂਪ ਟਾ ਕੇ ਲੰਗਰ ਟਾ ਕੇ ਇਹ ਚੀਜ਼ਾਂ ਵਾਰਾ ਖਾਂਦੀਆਂ ਤੁਹਾਨੂੰ ਮੁਬਾਰਕ ਅੱਜ ਦੋਆ ਫੋਰਮ ਵੱਲੋਂ ਪੰਜਾਬ ਹਰਿਆਣਾ ਦੇ ਬਾਕੀ ਸੂਬਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਕੇ ਚੜ੍ਹਦੀ ਕਲਾ ਦੇ ਨਾਲ ਆਪਣੇ ਜਿਹੜੇ ਗ੍ਰਿਫਤਾਰ ਆਗੂ ਆ ਉਹਨਾਂ ਨੂੰ ਹੀ ਅਸੀਂ ਅਸ਼ੀਰਵਾਦ ਦੇਵਾਂਗੇ ਇੱਥੇ ਬਹਿ ਕੇ ਤੁਸੀਂ ਜਿੰਨੀ ਦੇਰ ਮਰਜੀ ਅੰਦਰ ਰੱਖਿਓ ਜੇ ਔਰ ਲੋਕਾਂ ਨੂੰ ਇਕੱਠਿਆਂ ਕਰਕੇ ਫਿਰ ਤੋਂ ਲੜਾਈ ਦੇ ਮੈਦਾਨ ਦੇ ਵਿੱਚ ਵਾ ਸੋ ਹਰ ਹਾਲ ਦੇ ਵਿੱਚ ਸਰਕਾਰ ਨੂੰ ਹਰਨਾ ਪਊਗਾ ਲੋਕ ਜਿੱਤਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਤਰੀ ਨੂਰ ਮਲਾਜਬ ਵਿਦਿਆਰਥੀ ਦੁਕਾਨਦਾਰ ਰੇਗਤਾ ਜਿੰਦਾਬਾਦ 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 ਪਰਣਾ ਦੇ ਤਸ਼ੱਦਦ ਕਰਨ ਵਾਲੀ ਭਗਵੰਤ ਮਾਨ ਦੇ ਕੇਂਦਰ ਦੀ ਮੋਦੀ ਸਰਕਾਰ ਬੁੱਝੜ ਮੁਰਦਾਬਾਦ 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 ਪਰਣਾ ਤੇ ਹਮਲਾ ਕਰਨ ਵਾਲੇ ਮੁਰਦਾ